ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਟੈਰਿਫ ਨੂੰ ਲੈ ਕੇ, ਫੈਡਰਲ ਇਲੈਕਸ਼ਨਸ ਨੂੰ ਵੀ ਗੱਲਬਾਤ ਕਰਾਂਗੇ ਕਿ ਫੈਡਰਲ ਇਲੈਕਸ਼ਨਸ ਹੋ ਰਹੀਆਂ ਨੇ ਤਾਂ ਕੀ ਸੰਬੰਧ ਹੈ, ਕਿ ਟੈਰਿਫ ਦਾ ਉਸ ਦੇ ਨਾਲ ਕੋਈ ਲਿੰਕ ਹੈ, ਉਹਨੂੰ ਲੈ ਕੇ ਤੁਹਾਡੇ ਨਾਲ ਜਾਣਕਾਰੀ ਅੱਜ ਸਾਂਝੀ ਕਰਨ ਜਾ ਰਹੇ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਕੁਆਂਟਮ ਫਾਈਨੈਂਸ਼ੀਅਲ ਸਰਵਿਸਿਜ਼ ਤੋਂ ਰਵਿੰਦਰ ਸਿੰਘ ਜੀ ਮੌਜੂਦ ਨੇ, ਜੋ ਕਿ ਟੈਰਿਫ ਦੇ ਉੱਪਰ, ਟੈਕਸ ਸੀਜ਼ਨ ਦੇ ਉੱਪਰ ਵਿਸਥਾਰ ਦੇ ਵਿੱਚ ਚਾਨਣਾ ਪਾਉਣਗੇ। ਤੇ ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਰਵਿੰਦਰ ਜੀ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਜੀ, ਤੁਹਾਨੂੰ ਤੇ ਟੀਵੀ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਫਸਟ ਕਲਾਸ। ਤੇ
ਸਰ, ਜਿਵੇਂ ਕਿ ਟੈਰਿਫ ਆਪਾਂ ਪਹਿਲਾਂ ਵੀ ਜਦੋਂ ਗੱਲਬਾਤ ਕੀਤੀ ਸੀਗੀ ਤਾਂ ਟੈਰਿਫ ਉਦੋਂ ਆਸਾਰ ਸੀ ਕਿ ਲੱਗ ਸਕਦੇ ਨੇ ਤੇ ਹੁਣ ਲੱਗ ਚੁੱਕੇ ਨੇ ਟੈਰਿਫ ਕਾਫੀ ਚੀਜ਼ਾਂ ਦੇ ਉੱਤੇ, ਤਾਂ ਕੀ ਅਸਰ ਦੇਖਣ ਨੂੰ ਮਿਲ ਰਿਹਾ ਇਹਦਾ ਅੱਜ ਦੇ ਟਾਈਮ ਦੇ ਵਿੱਚ?
ਕਿਉਂਕਿ ਜਦੋਂ ਸਾਡੀ ਲਾਸਟ ਟਾਈਮ ਵੀ ਗੱਲਬਾਤ ਹੋਈ ਸੀ, ਉਦੋਂ ਆਪਾਂ ਥੋੜਾ ਇਹ ਓਵਰਵਿਊ ਦੇਖਣ ਦੀ ਕੋਸ਼ਿਸ਼ ਕੀਤੀ ਸੀ ਵੀ ਟੈਰਿਫ ਕੀ ਹੁੰਦਾ। ਉਦੋਂ ਅਪਸ ਐਂਡ ਡਾਊਨਸ ਵੀ ਚੱਲ ਰਹੀਆਂ ਸੀ ਵੀ ਲਾ ਲਿਆ, ਰੋਕ ਲਿਆ। ਹੁਣ ਵੀ ਜਿਹੜੀਆਂ ਅਪਸ ਐਂਡ ਡਾਊਨਸ ਆ, ਉਸੇ ਤਰ੍ਹਾਂ ਚੱਲ ਰਹੀਆਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਾਂ ਆਟੋਮੋਬਾਈਲ ਇੰਡਸਟਰੀ ਦੀ ਗੱਲ ਦੇਖੀ ਆ ਤੇ ਉਸ ਦਿਨ ਜਿਹੜਾ ਟੈਰਿਫ ਲੱਗਿਆ, ਜਿਹਨੂੰ ਵੀ ਟਰੰਪ ਸਾਹਿਬ ਬੜੇ ਵੱਡੇ ਦਿਨ ਦੇ ਹਿਸਾਬ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਉਸ ਦਿਨ ਕੈਨੇਡਾ ਦੇ ਵਿੱਚੋਂ ਬਚ ਗਿਆ, ਪਰ ਸਿਰਫ ਆਟੋਮੋਬਾਈਲ ਇੰਡਸਟਰੀ ਦੇ। ਤੇ ਆਪਾਂ ਉਹਨਾਂ ਦੀ ਸੈਨੇਟ ਵੀ ਦੇਖਿਆ ਵੀ ਉਹ ਵੀ ਜਿਹੜੀ ਵੋਟ ਆ, ਉਹ ਇਸ ਟੈਰਿਫ ਦੇ ਖਿਲਾਫ ਪਾ ਰਹੇ ਆ। ਬਹੁਤ ਸਾਰੀ ਉਥਲ ਪੁਥਲ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਹੁਣ ਵੀ ਕਰਦੇ ਆ ਵੀ ਹਾਲੇ ਇਹ ਦੇਖਣ ਨੂੰ ਆਏਗੀ, ਬਹੁਤ ਜਿਹੜੀਆਂ ਚੇਂਜਸ ਨੇ ਉਹ ਹੋਣਗੀਆਂ, ਪਰ ਇਹਦਾ ਜਿਹੜਾ ਸਿੱਧਾ ਸਿੱਧਾ ਇੰਪੈਕਟ ਆ, ਉਹ ਮਾਰਕੀਟ ਤੇ ਆ। ਆਪਾਂ ਉਹੀ ਵੀ ਹਾਲੇ ਥੋੜਾ ਸਮਾਂ ਸਾਨੂੰ ਇਸ ਦੇਖਣ ਨੂੰ ਲੱਗੇਗਾ ਵੀ ਕਿਸ ਪਾਸੇ ਜਾਂਦੇ ਨੇ। ਕਾਫੀ ਸਾਰੀ ਜਿਹੜੀਆਂ ਚੀਜ਼ਾਂ ਨੇ, ਕਮੋਡਿਟੀਜ਼ ਹੈਗੀਆਂ, ਉਹਨਾਂ ਤੇ ਟੈਰਿਫ ਆਲਰੇਡੀ ਜਿਹੜਾ ਇਨ ਪਲੇਸ ਕਰ ਵੀ ਦਿੱਤਾ ਹੋਇਆ। ਸੋ ਹੁਣ ਜਿਹੜੀ ਫੈਡਰਲ ਇਲੈਕਸ਼ਨ ਸਾਡੀ ਵੀ ਆ ਗਈ ਆ, ਇਹ ਵੀ ਉਸੇ ਤਰ੍ਹਾਂ ਜਿੱਦਾਂ ਆਪਾਂ ਪਿਛਲੀ ਪ੍ਰੋਵਿੰਸ਼ੀਅਲ ਇਲੈਕਸ਼ਨ ਦੀ ਗੱਲ ਕੀਤੀ ਸੀ, ਮਹੀਨੇ 'ਚ ਉਹ ਕੱਢ ਦਿੱਤੀ ਜੀ ਤੇ ਮਹੀਨੇ 'ਚ ਇਹ ਕੱਢ ਦਿੱਤੀ ਆ। ਇਹ ਵੀ ਟੈਰਿਫ ਨੂੰ ਲੈ ਕੇ ਆ। ਤੇ ਮਾਰਕ ਕਾਰਨੀ ਹੋਣੀ, ਪੀਅਰ ਪੋਲੀਵਰ ਹੋਣੀ ਜਾਂ ਜਗਮੀਤ ਸਿੰਘ ਹੋਣੀ ਜਾਂ ਮੈਕਸਿਮ ਬਰਨੇ ਆ, ਜਿੰਨੇ ਵੀ ਸਾਰੇ ਲੀਡਰ ਖੜੇ ਆ, ਉਹਨਾਂ ਦੇ ਵਿੱਚੋਂ ਵੀ ਇਸ ਵੇਲੇ ਕੈਨੇਡੀਅਨਸ ਬੜੇ ਵੱਡੀ ਤਾਦਾਦ ਦੇ ਵਿੱਚ ਇੱਕ ਉਮੀਦ ਰੱਖੀ ਬੈਠੇ ਆ ਵੀ ਕਿਹੜਾ ਲੀਡਰ ਇਸ ਚੀਜ਼ ਦੇ ਉੱਤੇ ਖੁੱਲ੍ਹ ਕੇ ਗੱਲ ਕਰ ਰਿਹਾ। ਸੋ ਅੱਜ ਜੇ ਆਪਾਂ ਚਲੋ ਟੈਰਿਫ ਵੱਲ ਨੂੰ ਫਿਰ ਚੱਲਦੇ ਹਾਂ ਪਹਿਲਾਂ, ਪਰ ਜੇ ਲੀਡਰਸ ਦੀ ਗੱਲ ਕਰਦੇ ਹਾਂ ਤੇ ਮਾਰਕ ਕਾਰਨੀ ਹੋਣਾਂ ਦੀਆਂ ਥੋੜ੍ਹੀਆਂ ਬਹੁਤੀਆਂ ਸਟੇਟਮੈਂਟਸ ਜਿਹੜੀਆਂ ਉਹ ਇਸ ਵਿਸ਼ੇ ਦੇ ਉੱਤੇ ਜ਼ਰੂਰ ਆ ਰਹੀਆਂ, ਪਰ ਬਾਕੀ ਦੇ ਜਿਹੜੇ ਲੀਡਰ ਨੇ ਉਹ ਹੋਰ ਹਿਸਾਬ ਦੇ ਨਾਲ ਹੀ ਥੋੜਾ ਤੁਰੇ ਫਿਰਦੇ ਲੱਗਦੇ ਜੀ ਇਸ ਇਲੈਕਸ਼ਨ ਦੇ ਵਿੱਚ। ਤੇ ਟੈਰਿਫ ਜਿਹੜਾ ਇਹ ਹਾਲੇ ਆਉਣ ਵਾਲੇ ਜਿਹੜੇ 3, 4, 5, 6 ਮਹੀਨੇ, ਮੈਂ ਵੀ ਐਂਡ ਆਫ 2025 ਦੀ ਗੱਲ ਕਰ ਲਈਏ ਵੀ ਉਦੋਂ ਤੱਕ ਇਹ ਜਿਹੜਾ ਸਾਨੂੰ ਜਾਂ ਸਾਡੀ ਇਕਨੋਮੀ ਨੂੰ ਮੈਨੂੰ ਲੱਗਦਾ ਨਚਾਊਗਾ ਜੀ ਹਾਲੇ।
ਤੇ ਨਾਲੇ ਫੈਡਰਲ ਇਲੈਕਸ਼ਨਸ ਜਦੋਂ ਦਾ ਐਲਾਨ ਹੋਇਆ, ਉਸ ਤੋਂ ਬਾਅਦ ਆਪਾਂ ਦੇਖ ਰਹੇ ਹਾਂ ਕਿ ਫੈਡਰਲ ਦੇ ਵੱਲ ਲੋਕਾਂ ਦਾ ਰੁਝਾਨ ਵੱਧ ਚੁੱਕਿਆ, ਪਹਿਲਾਂ ਨਹੀਂ ਸੀਗਾ। ਕਿ ਤੁਹਾਨੂੰ ਲੱਗਦਾ ਕਿ ਉਹਨਾਂ ਦੇ ਵੱਲੋਂ ਟੈਰਿਫ ਵੱਲ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ, ਤਾਂ ਹੀ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਨੇ?
ਜੇ ਤੁਸੀਂ ਇਹਦੇ ਵਿੱਚ ਸ਼ਾਇਦ ਲਿਬਰਲ ਦੀ ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੇ ਫੈਡਰਲ ਦੇ ਵਿੱਚ ਜਿਹੜੀ ਲਿਬਰਲ ਪਾਰਟੀ ਦੇ ਵਿੱਚ ਜਿਹੜਾ ਇਹਨਾਂ ਨੇ ਇੱਕ ਸਿਆਸੀ ਦਾਅ ਪੇਚ ਖੇਡਿਆ ਮਾਰਕ ਕਾਰਨੀ ਉਹਨਾਂ ਦੇ ਨਾਮ ਦੇ ਉੱਤੇ, ਉਹ ਕਿਤੇ ਨਾ ਕਿਤੇ ਅੱਜ ਦੀ ਡੇਟ 'ਚ ਲੱਗ ਰਿਹਾ ਜੀ ਵੀ ਉਹ ਸ਼ਾਇਦ ਜਿਹੜਾ ਲਿਬਰਲ ਨੂੰ ਕਿਤੇ ਬੈਨੀਫਿਟ ਦਊਗਾ। ਜਿਹੜੇ ਕੈਨੇਡੀਅਨਸ ਨੇ, ਉਹ ਇੱਕ ਤਰ੍ਹਾਂ ਜਿਹੜੇ ਇਹਨਾਂ ਨੂੰ ਇਕੋਨੋਮਿਸਟ ਵਧੀਆ ਤਰੀਕੇ ਦੇ ਨਾਲ ਜਾਂ ਗਵਰਨਰ ਜਨਰਲ ਰਹੇ ਨੇ ਇੰਗਲੈਂਡ ਦੇ ਵਿੱਚ ਵੀ, ਇੱਥੇ ਵੀ, ਤੇ ਉਹ ਸਾਰਾ ਕੁਝ ਇਹਨਾਂ ਵੱਲੋਂ ਚੰਗੇ ਤਰੀਕੇ ਨਾਲ ਦੇਖਿਆ ਜਾ ਰਿਹਾ। ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਇਹ ਮਾਰਕ ਕਾਰਨੀ ਹੁਣੀ ਕਿਤੇ ਨਾ ਕਿਤੇ ਉਸ ਚੀਜ਼ ਨੂੰ ਐਡਰੈਸ ਜ਼ਰੂਰ ਕਰ ਰਹੇ ਆ। ਇਲੈਕਸ਼ਨ ਕੈਂਪੇਨ ਵੀ ਛੱਡ ਕੇ ਜਦੋਂ ਟੈਰਿਫ ਦੀ ਗੱਲ ਹੋਈ ਸੀ ਉਸ ਦਿਨ ਵੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਕਾਫੀ ਸਾਰੇ ਜਿਹੜੇ ਡਿਸੀਜਨਸ ਵੀ ਲਏ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖ ਰਹੇ ਆ, ਉਹਦੇ ਉੱਤੇ ਕੈਨੇਡੀਅਨਸ ਉਮੀਦ ਰੱਖ ਰਹੇ ਆ ਜੀ। ਆਪਾਂ ਵੀ ਮੈਂ ਸਾਰੇ ਲੀਡਰਸ ਦੀ ਗੱਲ ਕੀਤੀ ਆ, ਇੱਕ ਗੱਲ ਆ ਵੀ ਮਾਰਕ ਕਾਰਨੀ ਹੋਣਾਂ ਦੇ ਮੂੰਹੋਂ ਹਾਲੇ ਇਹ ਗੱਲ ਸੁਣਨ ਨੂੰ ਮਿਲੀ ਆ ਵੀ this is a time ਵੀ ਜਿੱਥੋਂ ਅਸੀਂ ਸਾਰੀਆਂ ਦੀਆਂ ਸਾਰੀਆਂ ਪਾਲਿਸੀ ਰਿਵਿਊ ਕਰਾਂਗੇ। ਸੋ I think ਸਾਰੇ ਲੀਡਰਸ ਨੂੰ ਇਕਜੁੱਟਤਾ ਨਾਲ ਇਸ ਚੀਜ਼ ਦੇ ਉੱਤੇ ਜ਼ਰੂਰ ਸਟੈਂਡ ਹੋਣਾ ਚਾਹੀਦਾ। ਪਰ ਫਿਰ ਉਹੀ ਗੱਲ ਜੀ ਵੀ ਸਿਆਸੀ ਦਾਅ ਪੇਚ ਆ, ਜਿਹੜਾ ਛੇਤੀ ਦੇਣੀ ਇਲੈਕਸ਼ਨ ਕਰਾ ਲੈਣੀ, ਦੂਸਰੀਆਂ ਪਾਰਟੀਆਂ ਦੇ ਵਿੱਚ ਕੀ ਹੋਇਆ, ਉਹਨਾਂ ਨੂੰ ਕੈਂਡੀਡੇਟ ਕਿੱਦਾਂ ਲੱਭੇ, ਕਿੱਦਾਂ ਨਹੀਂ ਲੱਭੇ, ਮੁੜ ਕੇ ਲੱਭਣ ਤੋਂ ਬਾਅਦ ਵੀ ਪਾਰਟੀਆਂ ਆਪਣੇ ਕੈਂਡੀਡੇਟ ਕੈਂਸਲ ਕਰ ਰਹੀਆਂ ਨੇ। ਸੋ ਉਤਸ਼ਾਹ ਲੋਕਾਂ ਦੇ ਵਿੱਚ ਇਸ ਇਲੈਕਸ਼ਨ ਨੂੰ ਲੈ ਕੇ ਹੈ ਜ਼ਰੂਰ, ਪਰ ਉਹ ਕਨਫਿਊਜ਼ਡ ਨੇ। ਪਰ it's too early to say ਹਾਲੇ ਕੀ ਆਪਾਂ ਕੀ ਕਹੀਏ ਵੀ ਥੋੜ੍ਹੇ ਦਿਨ ਰਹਿੰਦੇ ਆ, ਇੰਨੇ ਜ਼ਿਆਦਾ ਵੀ ਨਹੀਂ, 10-20 ਦਿਨ ਰਹਿੰਦੇ ਆ, 20-25, ਤੇ ਉਹਨੇ ਦੇ ਵਿੱਚ ਵਿੱਚ ਕੀ ਚੇਂਜਸ ਆਉਣਗੀਆਂ। ਜੇ ਕੋਈ ਨਹੀਂ ਆਉਂਦੀਆਂ ਤਾਂ ਲੱਗ ਰਿਹਾ ਜੀ ਵੀ ਮੈਜੋਰਟੀ ਦੇ ਨਾਲ ਸ਼ਾਇਦ ਵੀ ਫਿਰ ਉਹੀ ਗੱਲ ਵੀ ਕੋਟ ਨਹੀਂ ਕਰਦੇ ਵੀ ਮੈਜੋਰਟੀ ਦੇ ਨਾਲ ਸ਼ਾਇਦ ਜਿਹੜੀ ਲਿਬਰਲ ਆ ਉਹ ਵਾਪਸ ਆਏਗੀ। ਤੇ ਕਿਉਂਕਿ ਮਾਰਕ ਕਾਰਨੀ ਉਹਨਾਂ ਦੇ ਉੱਤੇ ਲੋਕਾਂ ਦੀਆਂ ਉਮੀਦਾਂ ਬਹੁਤ ਜ਼ਿਆਦਾ ਟਿਕੀਆਂ ਹੋਈਆਂ, ਕੀ ਉਹਨਾਂ ਦੀ ਉਮੀਦਾਂ ਤੇ ਉਤਰਨਗੇ ਨਹੀਂ, ਉਹ ਬਾਅਦ ਦੀ ਗੱਲ ਆ। ਪਰ ਅੱਜ ਜੇ ਆਪਾਂ ਇਲੈਕਸ਼ਨ ਦੀ ਗੱਲ ਕਰਦੇ ਹਾਂ ਤੇ ਲਿਬਰਲ ਇੱਕ ਚੰਗੀ ਸਿਆਸੀ ਗੇਮ ਖੇਡ ਗਿਆ ਲੱਗਦਾ ਜੀ।
ਤੇ ਇਹਨਾਂ ਦੇ ਸਰ, ਜਿਵੇਂ ਟੈਰਿਫ ਦੀ ਆਪਾਂ ਗੱਲ ਕਰ ਰਹੇ ਹਾਂ, ਤਾਂ ਇਸ ਵੇਲੇ ਟੈਰਿਫ ਦੇ ਨਾਲ ਕਿਹੜੀਆਂ ਇੰਡਸਟਰੀਜ਼ ਨੇ ਜਿਹੜੀਆਂ ਜ਼ਿਆਦਾ ਪ੍ਰਭਾਵਿਤ ਹੋਈਆਂ ਨਜ਼ਰ ਆ ਰਹੀਆਂ ਨੇ?
ਸਟੀਲ ਇੰਡਸਟਰੀ ਸਭ ਤੋਂ ਪਹਿਲਾਂ, ਕਿਉਂਕਿ ਦੇਖੋ ਜਿਹੜਾ ਉਹਨਾਂ ਦਾ ਟਾਰਗੇਟ ਆ ਵੀ ਉਹ ਇਹ ਲੱਗ ਰਿਹਾ ਹੈ ਵੀ ਸ਼ਾਇਦ ਜਿਹੜੀ ਸਟੀਲ ਇੰਡਸਟਰੀ ਜਾਂ ਮੈਨੂਫੈਕਚਰਿੰਗ ਇੰਡਸਟਰੀ ਆ ਉਹ ਕੈਪਚਰ ਕਰਕੇ ਵਾਪਸ USA ਦੇ ਵਿੱਚ ਲੈ ਜਾਣੀ। ਜਿਹੜਾ ਹੁਣ ਟੈਰਿਫ ਬਾਕੀ ਕੰਟਰੀਜ਼ ਦੇ ਉੱਤੇ ਵੀ ਲਾਇਆ ਗਿਆ, ਉਸ ਤੋਂ ਬਾਅਦ ਜਦੋਂ ਉਹ ਜਿਹੜਾ ਮੇਰੇ ਖਿਆਲ ਫੋਟੋ ਸਾਰਿਆਂ ਨੇ ਦੇਖ ਲਈ ਜੀ ਹੁਣ ਤਾਂ ਵੀ ਕਿਹੜੀ ਕੰਟਰੀ ਤੇ ਕਿੰਨਾ ਟੈਰਿਫ ਹੈ। ਕਿਉਂਕਿ ਜੇ USA ਦੀ ਵੀ ਗੱਲ ਕਰਦੇ ਹਾਂ, USA ਵੀ ਪਹਿਲਾਂ ਉਹਨਾਂ ਕੰਟਰੀਜ਼ ਤੇ ਟੈਰਿਫ ਨਹੀਂ ਸੀ ਲਾਉਂਦਾ ਜਦੋਂ USA ਦੇ ਵਿੱਚ ਆ ਕੇ ਉਹ ਚੀਜ਼ਾਂ ਵਿਕਦੀਆਂ ਸੀ, ਪਰ ਉਹ ਕੰਟਰੀਜ਼ USA ਦੇ ਉੱਤੇ ਟੈਰਿਫ ਲਗਾ ਰਹੇ ਸੀ। ਹੁਣ ਜਿਹੜੀ ਚੀਜ਼ ਬਚੀ ਆ ਉਹ ਕੈਨੇਡਾ ਤੇ ਮੈਕਸੀਕੋ ਬਚੀ ਆ। ਤੇ ਇਹ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਦੀ ਆਪਾਂ ਗੱਲ ਕੀਤੀ ਸੀ, ਇਹਨਾਂ ਤਿੰਨਾਂ ਕੰਟਰੀਜ਼ ਦੇ ਵਿੱਚ ਉਹ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਸੀ ਨਾ, ਉਹ ਇਹਨਾਂ ਦੀ ਬੈਕਬੋਨ ਮੰਨਿਆ ਜਾਂਦਾ। ਤੇ ਪਰ ਹੁਣ ਉਹ ਬੈਕਬੋਨ ਨੂੰ ਜਦੋਂ ਹਿਲਾਵਾਂਗੇ ਤੇ ਫਿਰ ਓਬਵੀਅਸਲੀ ਆ ਜੀ ਵੀ ਇਨਫਲੇਸ਼ਨ ਜਿਹੜੀ ਆ ਉਹ ਇਕੱਲੀ ਕੈਨੇਡਾ ਨਹੀਂ, ਉਹ USA ਦੇ ਉੱਤੇ ਵੀ ਹਿੱਟ ਕਰੇਗੀ, ਕਿਉਂਕਿ ਹੁਣ ਜਿੰਨੇ ਜਿੰਨੇ ਸਾਰੇ ਟੈਰਿਫ ਲੱਗੇ ਨੇ ਉਹ ਸਾਰੀਆਂ ਚੀਜ਼ਾਂ ਇੰਪੋਰਟ ਹੁੰਦੀਆਂ ਨੇ, ਉਹ ਮਹਿੰਗੀਆਂ ਹੋਣਗੀਆਂ। ਕਿੰਨੇ ਚਿਰ ਤੱਕ ਜਿਹੜੀ ਅਮਰੀਕਨ ਆਪਣੀ ਪ੍ਰੋਡਕਸ਼ਨ ਸਟਾਰਟ ਕਰਨਗੇ? ਫਿਰ ਉਹੀ ਗੱਲ, ਕਿਉਂਕਿ ਜਦੋਂ ਕਿਸੇ ਥਰਡ ਵਰਲਡ ਕੰਟਰੀ ਤੋਂ ਤੁਹਾਡੇ ਕੋਲੇ ਸਮਾਨ ਆਉਂਦਾ, ਉੱਥੇ ਲੇਬਰ ਸਸਤੀ ਆ, ਉਹਦੀ ਜਿਹੜੀ ਮੈਨੂਫੈਕਚਰਿੰਗ ਕਾਸਟ ਸਸਤੀ ਆ, ਇਸੇ ਕਰਕੇ ਬਾਹਰੋਂ ਆ ਰਿਹਾ ਸੀ ਨਾ। ਹੁਣ ਉਹਨਾਂ ਦੇ ਉੱਤੇ ਜਦੋਂ ਟੈਰਿਫ ਲੱਗਿਆ, ਉਹ 10%, 20%, 25% ਉਹ ਮਹਿੰਗਾ ਹੋ ਗਿਆ। ਹੁਣ ਕੀ ਅਮਰੀਕਨ ਜਿਹੜੀ ਪ੍ਰੋਡਕਸ਼ਨ ਆ, ਉਸ ਮਹਿੰਗਾਈ ਨੂੰ ਬੈਲੈਂਸ ਕਰ ਸਕੂਗੀ? ਜਿਹੜੇ ਪ੍ਰੋਟੈਸਟ ਨੇ, ਜੇ ਅਗੇਂਸਟ ਟਰੰਪ ਦੀ ਵੀ ਗੱਲ ਕਰਦੇ ਆ, ਤੇ ਉਹ ਵੀ ਜਿਹੜੇ USA ਦੇ ਵਿੱਚ ਸਟਾਰਟ ਹੋ ਚੁੱਕੇ ਆ। ਇਹ ਬੜੀ ਨਾਜ਼ੁਕ ਸਥਿਤੀ ਆ ਜੀ। ਤੇ ਇਹਦੇ ਵਿੱਚ ਹੁਣ ਉਹ ਜਦੋਂ ਪਿਛਲੀ ਵਾਰੀ ਹੋਇਆ ਸੀ, ਟੈਰਿਫ ਲਾਏ, ਫਿਰ ਵਾਪਸ ਲੈ ਲਏ। ਐਤਕੀ ਲੱਗ ਨਹੀਂ ਰਿਹਾ ਵੀ ਵਾਪਸ ਲੈਣਗੇ, ਸ਼ਾਇਦ ਉਹਨੂੰ ਕਿਤੇ ਨਾ ਕਿਤੇ ਅਮੈਂਡ ਜ਼ਰੂਰ ਕੀਤਾ ਜਾਊਗਾ। ਪਰ ਕਿਉਂਕਿ ਇਹ ਜਿਹੜੀ ਟੈਰਿਫ ਵਾਰ ਆ, ਇਹਨੇ ਇਸ ਵਾਰੀ ਇਕੱਲਾ ਕੈਨੇਡਾ, ਅਮਰੀਕਾ, ਮੈਕਸੀਕੋ ਨਹੀਂ ਜੀ, ਪੂਰਾ ਵਰਲਡ ਜਿਹੜਾ ਉਹਨੂੰ ਇੱਕ ਦੁਵਿਧਾ ਦੇ ਵਿੱਚ ਪਾਇਆ ਹੋਇਆ ਵੀ ਸਾਰੇ ਹੀ ਇਹ ਦੇਖਣ ਦੀ ਕੋਸ਼ਿਸ਼ ਕਰ ਰਹੇ ਵੀ ਇਹਦੇ 'ਚ ਜਿਹੜੇ ਆਊਟਕਮਸ ਆ, ਉਹ ਕਿਸ ਤਰ੍ਹਾਂ ਦੇ ਆਉਣਗੇ ਉਹਦੇ ਨਾਲ, ਕਿਉਂਕਿ ਅਸੀਂ ਗੁਆਂਢੀ ਆ, ਸਾਡਾ ਫ੍ਰੀ ਟ੍ਰੇਡ ਸੀਗਾ, ਹੁਣ ਸਾਡੇ ਤੇ ਟੈਰਿਫਸ ਹੋਣਗੇ। ਜਿਹੜੀ ਇੰਡਸਟਰੀ ਉੱਥੇ ਜਾ ਕੇ ਮਹਿੰਗੀ ਵਿਕੇਗੀ, ਹੁਣ ਕੀ ਉਹ ਇੰਡਸਟਰੀ ਦਾ ਪ੍ਰੋਡਕਟ ਉੱਥੇ ਉਸ ਲੈਵਲ ਤੇ ਮਹਿੰਗਾ ਵਿਕੇਗਾ ਜਾਂ ਨਹੀਂ ਵਿਕੇਗਾ? ਆਰਡਰਸ ਆਉਣਗੇ, ਨਹੀਂ ਆਉਣਗੇ? ਪ੍ਰੋਡਕਸ਼ਨ ਰੁਕੀ ਹੋਈ ਆ। ਜਿਹੜੇ ਵੀ ਉੱਥੇ ਦੇ ਜਿਹੜੇ ਕੰਜ਼ਿਊਮਰ ਨੇ, ਉਹਨਾਂ ਨੇ ਆਰਡਰ ਦੇਣੇ ਬੰਦ ਕੀਤੇ ਹੋਏ ਵੀ let's see ਪਹਿਲਾਂ ਕੀ ਹੁੰਦਾ, ਉਸ ਤੋਂ ਬਾਅਦ ਫਿਰ ਜਿਹੜੀ ਇੰਡਸਟਰੀ ਚੱਲੇਗੀ। ਤੇ ਇਹਦਾ ਇੰਪੈਕਟ ਕਿਉਂਕਿ ਆ ਥੋੜ੍ਹੇ ਦਿਨ ਨਹੀਂ ਪੈਣਾ ਜੀ, ਕਿਉਂਕਿ ਇਲੈਕਸ਼ਨ ਚੱਲਦੀ ਹੈ। ਇਲੈਕਸ਼ਨ ਤੋਂ ਬਾਅਦ, ਇਮੀਡੀਏਟ ਬਾਅਦ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ, ਬਹੁਤ ਸਾਰੀਆਂ ਲੇ ਆਫਸ ਜਿਹੜੀਆਂ ਮੈਨੂੰ ਲੱਗ ਰਿਹਾ ਦੇਖਣ ਨੂੰ ਮਿਲਣਗੀਆਂ, ਪਰ ਨਾ ਹੋਵੇ ਤੇ ਚੰਗੀ ਗੱਲ ਆ। ਪਰ ਜੋ ਇਸ ਵੇਲੇ ਹਾਲਾਤ ਨੇ, ਤੇ ਸਭ ਤੋਂ ਜ਼ਿਆਦਾ ਮੈਨੂਫੈਕਚਰਿੰਗ ਤੇ ਜਿਹੜੀ ਸਟੀਲ ਇੰਡਸਟਰੀ ਆ, ਉਹ ਹਿੱਟ ਹੋਏਗੀ ਜੀ।
ਮਤਲਬ ਇਹ ਕਹਿ ਸਕਦੇ ਹਾਂ ਕਿ ਟਰੰਪ ਨੇ ਪੂਰੀ ਦੁਨੀਆ ਨੂੰ ਹਿਲਾਇਆ ਪਿਆ ਇਸ ਵੇਲੇ।
ਆਬਵੀਅਸਲੀ ਜੀ, ਆ ਜਿਹੜਾ ਵੀ ਮੈਂ ਉਹ ਜਿਹੜੇ ਚਾਰਟ ਦੀ ਆਪਾਂ ਗੱਲ ਕੀਤੀ ਆ, ਹੁਣ ਜੇ ਉਹ ਸਾਰਾ ਕੁਝ ਉੱਥੋਂ ਆ ਰਿਹਾ ਹੈ ਤੇ ਉਹ ਕਿਉਂਕਿ ਅੱਗੇ ਗਲੋਬਲ ਵਿਲੇਜ ਦੀ ਆਪਾਂ ਗੱਲ ਕਰਦੇ ਹਾਂ ਨਾ ਵੀ ਦੁਨੀਆ ਗਲੋਬਲ ਵਿਲੇਜ ਬਣੀ ਹੋਈ। ਹੁਣ ਗਲੋਬਲ ਵਿਲੇਜ ਦੇ ਉੱਤੇ ਕਿਸੇ ਦਾ ਪ੍ਰੋਡਕਟ 10% ਮਹਿੰਗਾ ਹੋ ਗਿਆ, ਕਿਸੇ ਦਾ 20% ਮਹਿੰਗਾ ਹੋ ਗਿਆ, ਕਿਸੇ ਦਾ 25% ਮਹਿੰਗਾ ਹੋ ਗਿਆ। ਸੋ ਉਹ ਸਾਰਾ ਜਿਹੜਾ ਇੰਪੈਕਟ ਆ, ਉਹ ਜਿਹੜਾ US consumer ਆ, ਉਹਦੇ ਸਿਰ ਦੇ ਉੱਤੇ ਭਾਰ ਜ਼ਰੂਰ ਆਏਗਾ। ਹਾਂ, ਡੈਫੀਨੇਟਲੀ ਆ ਉਹਨਾਂ ਚੀਜ਼ਾਂ ਦਾ ਜਿਹੜਾ ਗਵਰਨਮੈਂਟ ਨੂੰ ਬੈਨੀਫਿਟ ਇਹ ਹੋਏਗਾ ਕਿ ਉਹਨਾਂ ਕੋਲੇ ਜਿਹੜੀ ਇੰਪੋਰਟ ਚਾਰਜਸ ਜ਼ਿਆਦਾ ਆਉਣਗੇ ਭਈ, ਪਰ ਜਿਹੜਾ ਆਮ ਲੋਕ ਆ, ਉਹ ਬੜੀ ਦੁਵਿਧਾ ਦੇ ਵਿੱਚ ਰਹੇਗਾ ਜੀ ਹੁਣ।
ਸਰ, ਅਮਰੀਕਨਸ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਹੁਣ ਅਗੇਂਸਟ ਹੋ ਰਹੇ ਨੇ ਜਿਵੇਂ ਕਿ ਡੋਨਲਡ ਟਰੰਪ ਤੇ, ਤਾਂ ਉਹਨਾਂ ਦੇ ਉੱਪਰ ਕਿੰਨਾ ਕੁ ਅਸਰ ਦੇਖਣ ਨੂੰ ਮਿਲ ਰਿਹਾ ਕਿ ਕੈਨੇਡੀਅਨਸ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ ਟੈਰਿਫ ਦੇ ਨਾਲ ਜਾਂ ਫਿਰ ਅਮਰੀਕਨਸ ਨੂੰ ਵੀ ਓਨਾ ਹੀ ਅਸਰ ਦੇਖਣ ਨੂੰ ਮਿਲ ਰਿਹਾ?
ਜੇ ਅਸੀਂ ਇਸ ਤਰ੍ਹਾਂ ਦੇਖੀਏ ਵੀ ਕਿਹਨੂੰ ਕਿੰਨਾ ਅਸਰ ਹੋ ਰਿਹਾ, ਉਹ ਆਪਾਂ ਕੋਈ ਪਰਸੈਂਟੇਜ ਵਾਈਜ਼ ਕੋਈ ਆਪਾਂ ਮਾਪਦੰਡ ਨਹੀਂ ਉਹਦੇ ਵਿੱਚ ਦੇ ਸਕਾਂਗੇ, ਕਿਉਂਕਿ ਇਕੱਲੀ ਇਕੱਲੀ ਇੰਡਸਟਰੀ ਦੇ ਵਿੱਚ ਡਿਫਰੈਂਟ ਤਰੀਕੇ ਦੇ ਨਾਲ ਹੀ ਉਹ ਸਾਰਾ ਕੁਝ ਚੱਲੇਗਾ। ਮੈਂ ਉਹੀ ਜਿੱਥੋਂ ਆਪਾਂ ਸਟਾਰਟ ਕੀਤਾ ਵੀ ਜਿਹੜੀ ਚੀਜ਼ ਉਹਨਾਂ ਨੂੰ 1 ਰੁਪਏ ਦੀ ਮਿਲਦੀ ਸੀ, ਹੁਣ 1 ਰੁਪਏ 10 ਪੈਸੇ ਦੀ ਮਿਲੇਗੀ। ਜਿਹੜੀ ਚੀਜ਼ 1 ਰੁਪਏ ਦੀ ਮਿਲਦੀ ਸੀ, ਸੌਰੀ, ਆਪਾਂ ਡਾਲਰ ਕਰ ਲੈਂਦੇ ਕਿਉਂਕਿ ਮੈਂ ਨਵਾਂ ਨਵਾਂ ਹੁਣ ਇੰਡੀਆ ਤੋਂ ਆਇਆ, ਹਾਲੇ ਮੇਰੇ ਰੁਪਈਏ ਚੱਲਦੇ ਆ ਜੀ। ਤੇ ਵੀ 1 ਡਾਲਰ ਦੀ ਮਿਲਦੀ ਸੀ, ਉਹ 1 ਡਾਲਰ 10 ਸੈਂਟ ਦੀ ਹੋ ਗਈ। 1 ਡਾਲਰ ਦੀ ਮਿਲਦੀ ਸੀ, 1 ਡਾਲਰ 25 ਸੈਂਟ ਹੋ ਗਈ। ਜਿਹੜਾ ਕੈਨੇਡੀਅਨ ਗੁੱਡਸ ਜਿਹੜਾ ਜਾ ਰਿਹਾ ਸੀ ਉੱਥੇ, ਉਹਨਾਂ ਨੂੰ ਜਿਹੜੀ ਜਿਹੜੀ ਇੰਡਸਟਰੀ ਦੇ ਉੱਤੇ ਉਹ ਲੱਗਿਆ। ਹੁਣ ਆਪਾਂ ਜਿਹੜੀਆਂ ਮੇਜਰ ਵੱਡੀਆਂ ਇੰਡਸਟਰੀਜ਼, ਆਪਾਂ ਉਹਦੀ ਗੱਲ ਕਰਦੇ ਹਾਂ। ਹੁਣ ਵੀ ਜੇ ਇੰਪੋਰਟ ਕਹਿੰਦੇ ਵੀ ਅਸੀਂ ਕਾਰਾਂ ਦੇ ਉੱਤੇ ਜਾਂ ਸਟੀਲ ਇੰਡਸਟਰੀ ਦੇ ਉੱਤੇ ਜਿਹੜਾ ਪ੍ਰੋਡਕਟ ਉੱਥੇ ਬਣ ਕੇ ਜਾ ਕੇ ਲੱਗ ਰਿਹਾ, ਸੋ ਉਹਦਾ ਜਿਹੜਾ ਅਸਰ ਆ, ਉਹ ਬੈਕ ਘੁੰਮ ਕੇ ਕੰਜ਼ਿਊਮਰ ਤੇ ਆਏਗਾ ਜੀ। ਹੁਣ ਲੈਟਸ ਅਸੀਂ ਕਹਿੰਦੇ ਸਿੱਧਾ ਸਿੱਧਾ ਤਾਂ ਨਹੀਂ ਅਸਰ ਜੀ ਕਿ ਸਟੀਲ ਮਹਿੰਗੀ ਹੋਈ, ਸਟੀਲ ਆਮ ਲੋਕੀ ਥੋੜ੍ਹਾ ਖਰੀਦਣਗੇ, ਪਰ ਜਿਹੜੀ ਇੰਡਸਟਰੀ ਸਟੀਲ ਖਰੀਦੇਗੀ ਉਹ ਤਾਂ ਅੱਗੇ ਆਪਣੀ ਇਨਫਲੇਸ਼ਨ ਕਰੇਗੀ ਨਾ। ਜਿਹੜੇ ਸਟੀਲ ਪ੍ਰੋਡਕਟ ਬਣਨਗੇ ਉਹ ਅੱਗੇ ਜਾਣਗੇ, ਉਹ ਕੰਜ਼ਿਊਮਰ ਤੇ ਪੈਣਗੇ, ਹਰੇਕ ਚੀਜ਼ ਜਿਹੜੀ ਉਹ ਕੋਸਟਲੀ ਹੋਏਗੀ। ਕਿਉਂਕਿ ਇਹਦੇ ਨਾਲ ਇੱਕ ਪਿਛਲੇ ਦਿਨਾਂ ਦੇ ਵਿੱਚ ਜਦੋਂ ਜਦੋਂ ਟਰੰਪ ਸਾਹਿਬ ਆਏ, ਤੇ ਜੇ ਆਪਾਂ ਉਧਰ ਕੈਲੀਫੋਰਨੀਆ ਸਾਈਡ ਦੇ ਉੱਤੇ ਗੱਲ ਕਰੀਏ, ਜਿਹੜਾ ਉੱਥੇ ਮੇਨ ਲੇਬਰ ਤਬਕਾ ਸੀ ਉਹ ਸਾਰੇ ਦਾ ਸਾਰਾ ਹੀ ਉੱਥੋਂ ਨਿਕਲ ਗਿਆ। ਉਹ 'ਤੇ ਬਹੁਤ ਸਾਰੀ ਇੰਡਸਟਰੀ ਇਸ ਕਰਕੇ ਪ੍ਰਭਾਵਿਤ ਹੋਈ ਕਿਉਂਕਿ ਉਹਨਾਂ ਨੂੰ EMPLOYEES ਨਹੀਂ ਸੀ ਮਿਲਦੇ। ਜੇ ਮਿਲਦੇ ਸੀ, ਹੁਣ ਡਿਮਾਂਡ ਐਂਡ ਸਪਲਾਈ ਦੀ ਗੱਲ ਆ ਜੀ, EMPLOYEES ਘਟਣਗੇ, ਜਿਹੜਾ EMPLOYEE ਆ ਉਹ ਮਹਿੰਗੀ ਥਾਂ ਤੇ ਜਾਏਗਾ। ਜੇ ਮੈਨੂੰ ਦੋ EMPLOYEES ਦੀ ਲੋੜ ਆ, ਮੈਂ ਕਹਾਂਗਾ ਵੀ ਨਹੀਂ ਜੀ, ਤੁਸੀਂ ਇੱਦਾਂ ਕਰੋ, ਮੇਰੇ ਤੋਂ ਸਰਚਾਰਜ ਲੈ ਕੇ ਮੇਰੇ ਕੋਲੇ ਆ ਜਾਓ, ਘੱਟੋ ਘੱਟ ਮੇਰਾ ਕੰਮ ਚੱਲਦਾ ਰਹੇ। ਹੁਣ ਉਹ ਜੇ ਮੇਰੇ ਕੋਲ ਸਰਚਾਰਜ ਲੈ ਕੇ ਮੇਰਾ EMPLOYEE ਆਏਗਾ ਤੇ ਉਹ ਸਰਚਾਰਜ ਮੈਂ ਆਬਵੀਅਸਲੀ ਕੰਜ਼ਿਊਮਰ ਤੇ ਪਾਸ ਕਰੂੰਗਾ ਜੀ, ਮੈਂ ਆਪਣੇ ਬਿਜ਼ਨਸ ਦੇ ਉੱਤੇ ਕਿਉਂ ਲਾਸ ਕਰੂੰਗਾ? ਸੋ ਇਸੇ ਹਿਸਾਬ ਨਾਲ ਜਿਹੜਾ ਉੱਥੇ ਹੁਣ ਇਨਫਲੇਸ਼ਨ ਜਿਹੜੀ ਹਿੱਟ ਹੋਏਗੀ, ਮੈਂ ਉਹੀ ਕਿਹਾ ਵੀ ਐਂਡ ਆਫ 2025 ਤੱਕ ਇਹ ਬਹੁਤ ਕਲੋਜ਼ਲੀ ਵਾਚ ਕਰਨ ਦੀ ਸਾਨੂੰ ਜ਼ਰੂਰਤ ਆ ਵੀ ਕਿਹੜੀ ਕਿਹੜੀ ਇੰਡਸਟਰੀ ਕਿਸ ਕਿਸ ਲੈਵਲ ਦੇ ਉੱਤੇ ਪ੍ਰਭਾਵਿਤ ਹੋ ਰਹੀ ਆ, ਕਿਸ ਇੰਡਸਟਰੀ ਦਾ ਬਾਈ ਪ੍ਰੋਡਕਟ ਜਾਂ ਬਾਈਪਾਸ ਹੋ ਕੇ ਕੰਜ਼ਿਊਮਰ ਦੇ ਉੱਤੇ ਡਿੱਗ ਰਿਹਾ। ਸੋ ਹਾਲੇ ਕਿਉਂਕਿ ਹੁਣ ਕਾਫੀ ਸਾਰੇ ਜਿਹੜੇ ਟੈਰਿਫਸ ਨੇ ਮਾਰਕ ਕਾਰਨੀ ਹੁਣਾਂ ਨੇ ਵੀ ਇੰਪੋਜ਼ ਕਰ ਦਿੱਤੇ, ਜਿਹੜੇ ਜਿਹੜੇ ਟੈਰਿਫ ਮਾਰਕ ਕਾਰਨੀ ਹੁਣਾਂ ਨੇ ਇੰਪੋਜ਼ ਕੀਤੇ ਨੇ ਤੇ ਉਹ ਵੀ ਤਾਂ ਸਾਨੂੰ ਮਹਿੰਗੇ ਮਿਲਣਗੇ ਨਾ। ਜੇ ਅਸੀਂ ਉਸ ਪ੍ਰੋਡਕਟ ਨੂੰ ਕੰਜ਼ਿਊਮ ਕਰ ਰਹੇ ਹਾਂ, ਅਸੀਂ ਉਸ ਪ੍ਰੋਡਕਟ ਨੂੰ ਬਾਏ ਕਰ ਰਹੇ ਹਾਂ, ਸੋ ਉਹ ਸਾਡੇ ਵਾਸਤੇ ਵੀ ਮਹਿੰਗਾ ਹੋਏਗਾ। ਸੋ ਇਨਫਲੇਸ਼ਨ ਦੋਨੇ ਪਾਸੇ ਹਿੱਟ ਹੋਏਗੀ ਜੀ। ਆਪਾਂ ਹੁਣ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਦੀ ਜ਼ਿਆਦਾ ਸਾਡੀ ਘੱਟ, ਸਾਡੀ ਜ਼ਿਆਦਾ ਉਹਨਾਂ ਦੀ ਘੱਟ, ਪਰ ਜਿਹੜੀ ਬਾਇੰਗ ਪਾਵਰ ਆ ਉਹ ਘਟਦੀ ਜਾ ਰਹੀ ਹੈ ਜੀ।
ਤੇ ਜਿਵੇਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਨਫਲੇਸ਼ਨ ਵੀ ਹੋਰ ਵਧੇਗੀ, ਤਾਂ ਇਹ ਵੀ ਸੁਣਨ ਚ ਆ ਰਿਹਾ ਕਿ ਰਿਸੈਸ਼ਨ ਦਾ ਦੌਰ ਫਿਰ ਤੋਂ ਆ ਸਕਦਾ ਆ। ਤਾਂ ਇਸ ਵੇਲੇ ਆਮ ਲੋਕਾਂ ਨੂੰ ਤੁਸੀਂ ਕੀ ਸਲਾਹ ਦੇਣੀ ਚਾਹੋਗੇ, ਉਹਨਾਂ ਨੂੰ ਕੀ ਧਿਆਨ ਰੱਖਣਾ ਚਾਹੀਦਾ ਹੈ?
ਦੇਖੋ, ਆਪਾਂ ਹਰ ਵਾਰੀ, ਕਿਉਂਕਿ ਮੈਂ ਫਾਈਨੈਂਸ਼ੀਅਲ ਇੰਡਸਟਰੀ ਦੇ ਨਾਲ ਜੁੜਿਆ ਹੋਇਆ ਜੀ, ਅਸੀਂ ਇੰਸ਼ੋਰੈਂਸ ਇੰਡਸਟਰੀ ਦੇ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਹਾਂ। ਇੱਕ ਚੀਜ਼ ਮੈਂ ਹਮੇਸ਼ਾ ਸਾਰਿਆਂ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਆਪਣੇ ਐਮਰਜੈਂਸੀ ਵਾਸਤੇ, ਤੁਸੀਂ ਰਿਸੈਸ਼ਨ ਨੂੰ ਦੇਖ ਕੇ ਨਹੀਂ, ਨਾਰਮਲ ਦੇ ਉੱਤੇ ਵੀ ਤੁਸੀਂ ਆਪਣੀ ਜਿਹੜਾ ਐਮਰਜੈਂਸੀ ਵਾਸਤੇ ਆਪਣੇ ਫੰਡਸ ਤੁਹਾਡੇ ਕੋਲ ਜ਼ਰੂਰ ਹੋਣੇ ਚਾਹੀਦੇ ਨੇ। ਤੁਹਾਡੇ ਜਿਹੜੇ ਐਕਸਪੈਂਸਿਸ ਨੇ ਉਹ ਤੁਹਾਡੀ ਜੇਬ 'ਚ ਜਿੰਨਾ ਆ ਰਿਹਾ ਉਹਦੇ ਤੋਂ ਘੱਟ ਹੋਣੇ ਚਾਹੀਦੇ ਨੇ। ਕੱਲ੍ਹ ਨੂੰ ਥੋੜ੍ਹਾ ਬਹੁਤਾ ਵੀ ਤੁਹਾਨੂੰ ਐਡਜਸਟਮੈਂਟ ਕਰਨੀ ਪੈ ਜੇ ਤਾਂ ਕਿ ਤੁਹਾਡੇ ਕੋਲ ਹੋ ਸਕੇ। ਹੁੰਦਾ ਕੀ ਆ ਵੀ ਅਸੀਂ ਉਹ ਜਿਹੜੀਆਂ ਐਡਜਸਟਮੈਂਟਸ ਨੇ ਨਾ, ਉਹਦੇ ਵਿੱਚ ਕੈਨੇਡੀਅਨਸ ਬਹੁਤ ਵੀ ਬੁਰੇ ਤਰੀਕੇ ਦੇ ਨਾਲ ਫੇਲ ਹੋਏ ਲੱਗਦੇ ਆ ਜੀ। ਜੇ ਆਪਾਂ ਇੰਡੀਵਿਜੂਅਲ that ratio ਦੀ ਗੱਲ ਕਰਦੇ ਆ, ਉਹ ਕਹਿੰਦੇ ਆਲ ਟਾਈਮ ਹਾਈ ਆ। ਉਹ ਇਸੇ ਕਰਕੇ ਆਲ ਟਾਈਮ ਹਾਈ ਆ ਕਿਉਂਕਿ ਅਸੀਂ ਉਹਨਾਂ ਚੀਜ਼ਾਂ ਦਾ ਧਿਆਨ ਨਹੀਂ ਦਿੱਤਾ। ਅਸੀਂ ਕ੍ਰੈਡਿਟ ਕਾਰਡਸ ਦੇ ਉੱਤੇ ਖਰਚਾ ਕਰ ਲੈਂਦੇ ਵੀ ਚੱਲ ਕੋਈ ਨਹੀਂ, 3 ਮਹੀਨਿਆਂ ਬਾਅਦ ਦੇ ਦਾਂਗੇ, 6 ਮਹੀਨਿਆਂ ਬਾਅਦ ਦੇ ਦਾਂਗੇ। ਪ੍ਰਮੋਸ਼ਨਸ ਵੀ ਬਹੁਤ ਹੁਣ ਆ ਰਹੀਆਂ ਨੇ ਵੀ ਇੱਕ ਸਾਲ ਵਾਸਤੇ ਤੁਹਾਨੂੰ ਕੋਈ ਚਾਰਜ ਨਹੀਂ ਲੱਗੇ, ਬਸ ਫੰਡ ਟ੍ਰਾਂਸਫਰ ਕਰਨ 'ਤੇ ਸਰਟਨ ਪਰਸੈਂਟੇਜ ਤੁਹਾਡੀ ਉਹ ਲੱਗ ਜਾਏਗੀ। ਉਹ ਦੇਣ ਤੋਂ ਪਹਿਲਾਂ ਜਾਂ ਉਹ ਖਰਚਾ ਕਰਨ ਤੋਂ ਪਹਿਲਾਂ ਅਸੀਂ ਇਹ ਜ਼ਰੂਰ ਸੋਚੀਏ ਵੀ ਹਾਂ ਵੀ ਸਾਡੇ ਕੋਲੇ ਆਉਣ ਵਾਲੇ ਸਾਲ 'ਚ ਇਹੋ ਜਿਹੀ ਕਿਹੜੀ ਲੋਟਰੀ ਲੱਗਣੀ ਹੈ ਵੀ ਜਿਹੜਾ ਅਸੀਂ ਆ ਫ੍ਰੀ ਵਾਲਾ ਪੈਸਾ ਜਿਹੜਾ ਕਿ ਬਾਅਦ 'ਚ 29% ਜਾਂ 30% ਹੋ ਜਾਣਾ, ਉਹਦੇ ਜਿਹੜੇ ਚਾਰਜਿਸ ਨੇ ਵੀ ਉਹ ਅਸੀਂ ਕਿਵੇਂ ਪੇ ਆਊਟ ਕਰਾਂਗੇ। ਸੋ ਆਪਣੀਆਂ ਜਿਹੜੀਆਂ ਜ਼ਰੂਰਤਾਂ ਨੇ ਵੀ ਨੀਡਸ ਐਂਡ ਵਾਂਟਸ ਨੂੰ ਡਿਫਾਈਨ ਕਰਕੇ ਤੁਸੀਂ ਜੇ ਚੱਲਦੇ ਹੋ, ਤਾਂ ਫਿਰ ਮੇਰੇ ਹਿਸਾਬ ਦੇ ਨਾਲ ਕੈਨੇਡਾ ਦੇ ਵਿੱਚ ਹਾਲੇ ਐਡਾ ਕੋਈ ਔਖਾ ਸਮਾਂ ਨਹੀਂ ਆ ਵੀ ਤੁਸੀਂ ਸਰਵਾਈਵ ਨਹੀਂ ਕਰ ਸਕੋਗੇ। ਹਾਂ, ਪਰ ਉਹਦੇ ਵਿੱਚ ਇਹ ਆ ਵੀ ਤੁਹਾਡੀ ਸਮਝਦਾਰੀ ਉਹਦੇ 'ਚ ਜ਼ਰੂਰ ਆ। ਆਪਣੀ ਨੀਡਸ ਐਂਡ ਆਪਣੀ ਵਾਂਟਸ, ਇਹਨਾਂ ਨੂੰ ਡਿਫਾਈਨ ਕਰ ਲਓ, ਫਿਰ ਤੁਸੀਂ ਬੜੇ ਸੌਖੇ ਸੌਖੇ ਇਸ ਸਮੇਂ ਦੇ ਵਿੱਚੋਂ ਵੀ ਲੰਘ ਜਾਓਗੇ। ਕਿਉਂਕਿ ਹਮੇਸ਼ਾ ਹੀ ਮੈਂ ਇਹ ਗੱਲ ਕਰਦਾ ਹੁੰਦਾ, ਮੈਂ ਬੜਾ ਪੋਜ਼ਿਟਿਵ ਹਾਂ। ਪਿਛਲੀ ਵਾਰੀ ਵੀ ਆਪਾਂ ਗੱਲ ਕੀਤੀ ਸੀ ਵੀ ਕੈਨੇਡਾ ਬਹੁਤ ਗ੍ਰੇਟ ਕੰਟਰੀ ਹੈ ਜੀ, ਤੇ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਵੀ ਫਿਰ ਰਿਵਾਈਵ ਕਰੇਗਾ। ਬਹੁਤ ਵਧੀਆ ਜਿਹੜਾ ਸਟਰਕਚਰ ਇਹਦਾ ਹੈਗਾ, ਬਹੁਤ ਸਾਰੇ ਨੈਚੁਰਲ ਰਿਸੋਰਸਸ ਨੇ ਜਿਹੜੇ ਆਪਣੇ ਕੋਲ ਘਰੇ ਪਏ ਨੇ, ਤੇ ਉਹਨਾਂ ਉਹਨਾਂ ਤੋਂ ਹੀ ਅਸੀਂ ਜਿਹੜਾ ਇਹ ਕੈਨੇਡਾ ਫਿਰ ਵਧੀਆ ਗ੍ਰੇਟ ਕਰ ਲਾਂਗੇ। ਪਰ ਉਹਦੇ 'ਚ ਇੱਕੋ ਹੀ ਕੁਐਸਚਨ ਫਿਰ ਆ ਜੀ ਜਿਹੜਾ, ਬਟ ਇਹ ਆ ਵੀ ਜਿਹੜੇ ਸਾਡੇ ਲੀਡਰਸ ਨੇ, ਉਹ ਇਸ ਚੀਜ਼ ਨੂੰ ਕਿਵੇਂ ਲੈਂਦੇ ਨੇ। ਹੁਣ ਅੱਜ ਦੀ ਡੇਟ ਦੇ ਵਿੱਚ ਫਿਰ ਵਾਪਸ ਉੱਥੇ ਆਉਂਦੇ, ਕਿਉਂਕਿ ਪੀਅਰ ਪੋਲੀਵਰ ਹੁਣੀ ਬਹੁਤ ਸਾਰਾ ਕੁਝ ਨਹੀਂ ਇਹਦੇ ਉੱਤੇ ਜਿਹੜਾ ਬੋਲ ਰਹੇ। ਉਹ ਕਿਉਂ ਨਹੀਂ ਬੋਲ ਰਹੇ, ਇਹ ਨਹੀਂ ਪਤਾ ਲੱਗ ਰਿਹਾ। ਉਹ ਸਿਰਫ ਇਹ ਕਹਿ ਰਹੇ ਵੀ ਅਸੀਂ ਟੈਕਸ ਕੱਟ ਕਰ ਦਾਂਗੇ। ਟੈਕਸ ਕੱਟ ਕਰਕੇ ਤੁਹਾਡਾ ਰੈਵਨਿਊ ਡੈਫੀਨੇਟਲੀ ਠੀਕ ਆ, ਬਹੁਤ ਜ਼ਿਆਦਾ ਆ ਰਿਹਾ, ਘੱਟ ਹੋਏਗਾ। ਉਹਨੂੰ ਤੁਸੀਂ ਡਿਫਰੈਂਟ ਐਂਗਲਸ ਕਿਵੇਂ ਦਓਗੇ, ਤੁਸੀਂ ਟੈਰਿਫ ਨਾਲ ਕਿਵੇਂ ਡੀਲ ਕਰੋਗੇ, ਇਹ ਹਾਲੇ ਉਧਰੋਂ ਸੁਣਨ ਨੂੰ ਨਹੀਂ ਮਿਲ ਰਿਹਾ। ਹਾਂ, ਮਾਰਕ ਕਾਰਨੀ ਹੁਣੀ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਗੱਲ ਸੋਹਣੀ ਕਰ ਰਹੇ ਨੇ। ਜਿਹੜੀ ਯੂਐਸ ਦੀ ਗੱਲ ਚੱਲ ਰਹੀ ਸੀ ਵੀ ਸਾਡਾ ਤੁਹਾਡੇ ਡਿਫੈਂਸ ਦੇ ਉੱਤੇ ਬਹੁਤ ਜ਼ਿਆਦਾ ਖਰਚਾ ਹੋ ਰਿਹਾ, ਡੈਫੀਨੇਟਲੀ ਹੋ ਰਿਹਾ ਜੀ, ਕਿਉਂਕਿ ਕੈਨੇਡਾ ਦੇ ਕੋਲੇ ਆਪਣੀ ਡਿਫੈਂਸ ਨਹੀਂ ਹੈ ਉਨੀ, ਉਹਨਾਂ ਨੂੰ ਯੂਐਸ ਤੇ ਰਿਲਾਈ ਕਰਨਾ ਪੈ ਰਿਹਾ। ਹੁਣ ਉਹਦੇ ਵਿੱਚ ਵੀ ਜਿਹੜੀਆਂ ਇਹ ਸਰਕਾਰਾਂ ਨੇ ਜਾਂ ਸਾਡੇ ਲੀਡਰਸ ਨੇ, ਇਹਨਾਂ ਨੂੰ ਡਿਸੀਜਨ ਲੈਣਾ ਪਏਗਾ ਵੀ ਹਾਂ, ਅਸੀਂ ਕਿਸੇ ਦੂਸਰੇ ਦੀ ਛਤਰ ਛਾਇਆ ਦੇ ਥੱਲੇ ਪਲ ਰਹੇ ਹਾਂ ਤੇ ਉਹਨੂੰ ਹੀ ਫਿਰ ਆਪਾਂ ਅੱਖਾਂ ਕਿਵੇਂ ਦਿਖਾ ਸਕਾਂਗੇ। ਸੋ ਇਹ ਸਾਰੀਆਂ ਚੀਜ਼ਾਂ ਰਿਵਿਊ ਕਰਨੇ ਵਾਲੀਆਂ ਨੇ। ਜੇ ਹੋ ਜਾਣਗੀਆਂ ਤਾਂ ਵੀ ਮੈਨੂੰ ਇਹ ਲੱਗ ਰਿਹਾ ਵੀ ਕੈਨੇਡਾ ਇੱਕ ਇਹੋ ਜਿਹਾ ਮੁਲਕ ਬਣ ਸਕਦਾ ਜੀ ਵਾਪਸ, ਵੀ ਜਿੱਦਾਂ ਦੇ ਕੈਨੇਡਾ ਦੀ ਅਸੀਂ ਉਮੀਦ ਕਰਦੇ ਹਾਂ।
ਸਰ, ਤੁਸੀਂ ਬਹੁਤ ਵਧੀਆ ਲੋਕਾਂ ਨੂੰ ਸਲਾਹ ਦਿੱਤੀ ਤੇ ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ ਹੈ। ਤੇ ਇਹਦੇ ਨਾਲ ਹੀ ਜਿਵੇਂ ਕਿ ਹੁਣ ਟੈਕਸ ਭਰਨ ਦਾ ਸੀਜ਼ਨ ਵੀ ਚੱਲ ਹੀ ਰਿਹਾ ਕੈਨੇਡਾ ਦੇ ਵਿੱਚ, ਤਾਂ ਉਹਨੂੰ ਲੈ ਕੇ ਕੀ ਤੁਸੀਂ ਕਹਿਣਾ ਚਾਹੋਗੇ?
ਇੱਕ ਤਾਂ ਇਹ ਜੀ ਵੀ ਟਾਈਮ ਸਿਰ ਭਰ ਦਿਓ, ਠੀਕ ਹੈ ਜੀ, ਕਿਉਂਕਿ ਉਹ ਡਿਲੇ ਨਹੀਂ ਪਾਉਣੀ। ਤੇ ਦੂਸਰਾ ਇਹ ਆ ਵੀ ਜਿਹੜੀ ਟੈਕਸੇਸ਼ਨ ਆ, ਉਹਦੇ ਵਿੱਚ ਮੈਂ ਤਾਂ ਸਿਰਫ ਇੰਨਾ ਹੀ ਕਹਿ ਸਕਦਾ ਹੁੰਦਾ ਵੀ ਤੁਸੀਂ ਵਧੀਆ ਤਰੀਕੇ ਦੇ ਨਾਲ ਕੋਈ ਜੁਗਾੜ ਲਾ ਕੇ ਨਾ ਭਰੋ ਤੇ ਟੈਕਸੇਸ਼ਨ ਟਾਈਮ ਸਿਰ ਭਰੋ। ਜੇ ਟੈਕਸੇਸ਼ਨ ਦੇ ਵਿੱਚ ਕਿਸੇ ਕਿਸਮ ਦੀ ਕੋਈ ਸਲਾਹ ਮਸ਼ਵਰਾ ਜਾਂ ਕੋਈ ਕੋਈ ਜ਼ਰੂਰਤ ਹੈ, ਅਸੀਂ ਵੈਸੇ ਟੈਕਸ ਨਹੀਂ ਭਰਦੇ, ਮੈਂ ਮੇਰੀ ਸਟੱਡੀ ਜ਼ਰੂਰ ਮੇਰੀ ਉਹਦੇ 'ਤੇ ਕੀਤੀ ਹੋਈ ਆ। ਹਾਂ, ਉਹਦੇ 'ਚ ਤੁਹਾਨੂੰ ਵੀ ਐਡਵਾਈਸ ਦੇ ਸਕਦੇ ਹਾਂ ਵੀ ਟੈਕਸੇਸ਼ਨ ਦੇ ਵਿੱਚ ਵਧੀਆ ਤੁਸੀਂ ਕਿਵੇਂ ਉਸ ਰਿਟਰਨ ਨੂੰ ਵਾਪਸ ਕਰ ਸਕਦੇ ਹੋ। ਜੇ ਤੁਸੀਂ ਸੈਲਫ ਇੰਪਲੋਇਡ ਹੋ ਤੇ ਤੁਸੀਂ ਕਿਹੜੇ ਕਿਹੜੇ ਜਿਹੜੇ ਉਹ ਖਰਚੇ ਉਹ ਪਾ ਸਕਦੇ, ਕਿਹੜੇ ਕਿਹੜੇ ਨਹੀਂ ਪਾ ਸਕਦੇ। ਐਕਚੁਅਲ ਦੇ ਵਿੱਚ ਪਿਛਲੇ ਕਾਫੀ ਸਾਲਾਂ ਦੇ ਵਿੱਚ ਜਿਹੜਾ CRA ਦੇ ਨਾਲ ਤੇ ਜਿਹੜੇ ਸੈਲਫ ਇੰਪਲੋਇਡਸ ਦਾ ਨਾ ਇੱਕ ਚੱਕਰ ਹੋਰ ਚੱਲਿਆ, ਕਿਉਂਕਿ ਕਈ ਜਿਹੜੇ ਅਕਾਊਂਟੈਂਟਸ ਨੇ ਉਹ ਤਾਂ ਬਾਏ ਦਾ ਬੁੱਕ ਚੱਲਦੇ ਆ, that's very good, ਕਿਉਂਕਿ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਤੁਸੀਂ ਬਾਏ ਦਾ ਬੁੱਕ ਤੋਂ ਕੋਈ ਜੁਗਾੜ ਲਾ ਕੇ ਥੋੜ੍ਹਾ ਜਿਹਾ ਵੀ ਇਹ ਚੀਜ਼ ਇੱਦਾਂ ਕਰ ਲਈ, ਇਹ ਚੀਜ਼ ਉੱਦਾਂ ਕਰ ਲਈਏ, ਉਹ ਕਰਨ ਦੇ ਚੱਕਰਾਂ 'ਚ ਪੈ ਜਾਂਦੇ ਹਾਂ। ਉਹਦੇ ਨਾਲ ਇੱਕ ਤਾਂ ਅਸੀਂ ਆਪਣਾ ਟੈਕਸੇਸ਼ਨ ਸਿਸਟਮ ਜਿਹੜਾ ਕੈਨੇਡਾ ਦਾ, ਉਹ ਵੀ ਹਿਲਾਉਂਦੇ ਹਾਂ। ਦੂਸਰਾ ਇਹ ਆ ਵੀ ਅਸੀਂ ਇੰਡੀਵਿਜੂਅਲ ਬੇਸ ਦੇ ਉੱਤੇ ਵੀ ਸੀਆਰਏ ਨੂੰ ਇਹ ਕਹਿੰਦੇ ਵੀ ਦੇਖ, ਆਹ ਸਖਤੀਆਂ ਜਿਹੜੀਆਂ ਸੀ ਤੁਸੀਂ ਨਹੀਂ ਕੀਤੀਆਂ ਸੀ, ਉਹ ਸਾਡੇ ਵਾਸਤੇ ਕਰ ਦਿਓ। ਸੋ ਇਸ ਕਰਕੇ ਟੈਕਸੇਸ਼ਨ ਦੇ ਵਿੱਚ ਜ਼ਰੂਰ ਭਈ ਜਿਵੇਂ ਬਾਏ ਦਾ ਬੁੱਕ ਚੱਲਦੇ ਹੋ ਤੇ ਟਾਈਮ ਸਿਰ ਤੁਸੀਂ ਟੈਕਸ ਭਰੋ ਤੇ ਆਪਣੇ ਜਿਹੜੇ ਰਿਟਰਨਸ ਆ ਉਹਨਾਂ ਨੂੰ ਲਓ। ਹਾਂ, ਜੇ T4 ਜ਼ਿਆਦਾ ਆਈ ਹੋਈ ਆ ਜਾਂ ਕੋਈ ਹੋਰ ਚੱਕਰ ਆ, ਹੁਣ ਤਾਂ ਚਲੋ ਆਪਣਾ ਸੀਜ਼ਨ ਲੰਘ ਗਿਆ, ਜੇ ਆਪਾਂ RRSP ਦੀ ਗੱਲ ਕਰਦੇ ਸੀ, ਪਰ ਜੇ ਨੈਕਸਟ ਟਾਈਮ ਵਾਸਤੇ ਪ੍ਰਿਪੇਅਰ ਕਰਨਾ ਤੇ ਤੁਸੀਂ ਸਾਡੇ ਨਾਲ ਡੈਫੀਨਿਟਲੀ ਜਿਹੜਾ ਸੰਪਰਕ ਕਰ ਸਕਦੇ ਆ।
ਸਰ, ਹੋਰ ਕੁਆਂਟਮ ਫਾਈਨੈਂਸ਼ੀਅਲ ਸਰਵਿਸਿਜ਼ ਵੱਲੋਂ ਕਿਹੜੀਆਂ-ਕਿਹੜੀਆਂ ਸੇਵਾਵਾਂ ਨੇ ਲੋਕਾਂ ਨੂੰ ਪ੍ਰਦਾਨ ਕੀਤੀਆਂ ਜਾਂਦੀਆਂ ਨੇ?
ਜੀ, ਇੰਸ਼ੋਰੈਂਸ ਇੰਡਸਟਰੀ ਦੇ ਵਿੱਚ ਅਸੀਂ ਸਾਰੀ ਤਰ੍ਹਾਂ ਦੀ ਇੰਸ਼ੋਰੈਂਸ ਜਿਹੜੀ ਆ ਅਤੇ ਸਾਡੇ ਕੋਲ ਹੁਣ ਦੋਨੋਂ ਤਰ੍ਹਾਂ ਦਾ ਜਿਹੜਾ ਵੀ ਆਫਿਸ ਦੇ ਵਿੱਚ ਅਰੇਂਜਮੈਂਟ ਹੈ ਵੀ ਲਾਈਫ ਇੰਸ਼ੋਰੈਂਸ ਹੋ ਗਈ ਜਾਂ ਫਿਰ ਜਿਹੜਾ ਜਨਰਲ ਇੰਸ਼ੋਰੈਂਸ, ਜਿਹਨੂੰ ਆਪਾਂ ਹੋਮ ਆਟੋ ਕਮਰਸ਼ੀਅਲ ਇੰਸ਼ੋਰੈਂਸ ਦੀ ਵੀ ਗੱਲ ਕਰਦੇ ਹਾਂ। ਮੈਂ ਜ਼ਰੂਰ ਇੱਕ ਹੋਮ ਆਟੋ ਕਮਰਸ਼ੀਅਲ ਦੇ ਵਿੱਚ ਮੈਂ ਟੱਚ ਕਰਨਾ ਚਾਹੂੰਗਾ ਜੀ ਇੱਕ ਵਿਸ਼ਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਕਾਰ ਚੋਰੀ ਦੀਆਂ ਬਹੁਤ ਜ਼ਿਆਦਾ ਜਿਹੜੀਆਂ ਇੰਸੀਡੈਂਟਸ ਹੋਏ ਜਾਂ ਹੁਣ ਵੀ ਘਰਾਂ ਦੇ ਵਿੱਚ ਜਿਹੜੀਆਂ ਫਾਇਰ ਦੀਆਂ ਬਹੁਤ ਸਾਰੇ ਇੰਸੀਡੈਂਟ ਹੋਏ, ਕਾਫੀ ਸਾਰੇ ਇਸ ਤਰ੍ਹਾਂ ਦੇ ਜਿਹੜੇ ਇੰਸੀਡੈਂਟ ਨੇ ਉਹ ਹੋ ਰਹੇ ਨੇ, ਚੋਰੀਆਂ ਹੋ ਰਹੀਆਂ ਆਫਿਸਿਸ ਦੇ ਵਿੱਚ, ਘਰਾਂ ਦੇ ਵਿੱਚ। ਦੇਖੋ, ਇੰਸ਼ੋਰੈਂਸ ਇੱਕ ਇਹੋ ਜਿਹਾ ਪ੍ਰੋਡਕਟ ਆ ਜਿਹੜਾ ਕਿ ਤੁਹਾਨੂੰ ਉਸ ਵੇਲੇ ਹੈਲਪ ਕਰਦਾ ਹੈ ਜਦੋਂ ਕਿ ਤੁਹਾਡੇ ਨਾਲ ਕੋਈ ਅਨਫੋਰਸੀਨ ਹੋ ਗਿਆ। ਸੋ ਇਸ ਕਰਕੇ ਜਦੋਂ ਵੀ ਤੁਸੀਂ ਇੰਸ਼ੋਰੈਂਸ ਬਾਏ ਕਰਦੇ ਹੋ, ਚਾਹੇ ਲਾਈਫ ਇੰਸ਼ੋਰੈਂਸ ਹੋਵੇ, ਚਾਹੇ ਤੁਸੀਂ ਕਮਰਸ਼ੀਅਲ ਜਾਂ ਹੋਮ ਆਟੋ ਇੰਸ਼ੋਰੈਂਸ ਹੋਵੇ, ਉਹਦੇ ਵਿੱਚ ਤੁਸੀਂ ਵਧੀਆ ਪੈਕੇਜ ਲੈਣ ਦੀ ਕੋਸ਼ਿਸ਼ ਕਰੋ, ਨਾ ਕਿ ਸਸਤਾ, ਕਿਉਂਕਿ ਸਸਤਾ ਪੈਕੇਜ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਬਹੁਤ ਸਾਰੇ ਬ੍ਰੋਕਰਸ ਨੇ, ਉਹ ਕਈ ਚੀਜ਼ਾਂ ਵਿੱਚੋਂ ਐਲੀਮੀਨੇਟ ਕਰ ਦਿੰਦੇ ਨੇ ਤੁਹਾਡਾ ਪ੍ਰੋਡਕਟ ਸਸਤਾ ਕਰਨ ਦੇ ਵਾਸਤੇ। ਤੁਹਾਨੂੰ ਨੌਲੇਜ ਨਹੀਂ ਹੁੰਦੀ, ਉਹ ਉਸ ਵੇਲੇ ਫਿਰ ਪਤਾ ਲੱਗਦਾ ਵੀ ਹਾਂ ਵੀ ਆਹ ਚੀਜ਼ ਤਾਂ ਕਵਰ ਹੀ ਹੈ ਨਹੀਂ ਸੀ, ਇਹ ਕਵਰ ਨਹੀਂ ਸੀ। ਮੇਰੇ ਇੱਕ ਕਲਾਇੰਟ ਨੇ, ਉਹਨਾਂ ਦਾ ਮੈਨੂੰ ਕਾਲ ਆਇਆ, ਕਹਿੰਦੇ ਵੀ ਯਾਰ ਮੇਰੀ ਗੱਡੀ ਐਕਸੀਡੈਂਟ ਹੋ ਗਿਆ ਪਰ ਮੈਨੂੰ ਰੈਂਟਲ ਨਹੀਂ ਦੇ ਰਹੇ। ਮੈਂ ਕਿਹਾ ਮੈਨੂੰ ਵੀ ਆਪਣੀ ਪਾਲਿਸੀ ਭੇਜ ਦਿਓ। ਉਹਨਾਂ ਨੇ ਮੈਨੂੰ ਪਾਲਿਸੀ ਭੇਜੀ, ਮੈਂ ਦੇਖਿਆ ਵੀ ਉਹ ਜਿਹੜਾ ਰੈਂਟਲ ਕਵਰੇਜ ਸੀ ਉਹ ਉਹਨਾਂ ਨੇ ਵਿੱਚ ਐਡ ਹੀ ਨਹੀਂ ਸੀ ਕੀਤੀ ਹੋਈ। ਤੇ ਕੋਈ ਬਹੁਤੀ ਮਹਿੰਗੀ ਨਹੀਂ ਹੁੰਦੀ, 100, 150, ਕਈ ਵਾਰੀ 50-60 ਡਾਲਰ ਸਾਲ ਦੀ ਉਹਦੇ ਵਿੱਚ ਐਡ ਹੁੰਦੀ ਆ, ਪਰ ਉਹਨਾਂ ਨੇ ਛੋਟਾ ਛੋਟਾ ਸਲੈਸ਼ ਕਰਨ ਦੇ ਚੱਕਰਾਂ ਦੇ ਵਿੱਚ ਵੀ ਆਹ ਵੀ ਕੱਢ ਦਿਓ, ਆਹ ਵੀ ਕੱਢ ਦਿਓ ਤੇ ਬੇਸਿਕ ਜਿਹੀ ਕਵਰੇਜ ਦੇ ਦਿਓ, ਚਲੋ ਕੋਈ ਨਹੀਂ, ਬਾਅਦ 'ਚ ਹੁੰਦਾ ਕੀ ਦੇਖੀ ਜਾਊ। ਸੋ ਉਹ ਓਨਾ ਚਿਰ ਤੱਕ ਵੀ ਮਤਲਬ ਉਹਨਾਂ ਨੂੰ ਆਪਣੀ ਰੈਂਟਲ ਲੈਣੀ ਪਈ ਜਾਂ ਉਹਨਾਂ ਨੂੰ ਵੀ ਮੰਗ ਕੇ ਆਲੇ ਦੁਆਲੇ ਜਾਣਾ ਪਿਆ। ਸੋ ਜਦ ਕਿ 50-60 ਡਾਲਰ ਸਾਲ ਦੀ ਕਹਾਣੀ ਸੀ। ਸੋ ਇਸ ਤਰ੍ਹਾਂ ਆਪਣੀ ਕਵਰੇਜ ਜ਼ਰੂਰ ਵੈਲ ਇਨਫੋਰਮਡ ਹੋ ਕੇ ਲਓ ਤਾਂ ਕਿ ਤੁਹਾਡੀ at the time of claim ਜਿਹੜਾ ਹੈ ਨਾ, ਉਹ ਤੁਹਾਡੇ ਕੋਲੇ ਚਿੰਤਾ ਦਾ ਵਿਸ਼ਾ ਨਾ ਹੋਵੇ, ਤੁਹਾਨੂੰ ਇੱਕ ਸੰਤੁਸ਼ਟੀ ਹੋਵੇ ਵੀ ਸਾਡੀ ਇੰਸ਼ੋਰੈਂਸ ਜਿਹੜੀ ਉਹ ਚੰਗੀ ਹੈ, ਹਨਾ। ਤੇ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਜੀ ਵੀ ਵੈਸੇ ਤਾਂ ਕਹਿੰਦੇ ਹੁੰਦੇ ਆ ਵੀ ਸਾਰਾ ਕੁਝ ਹੀ ਬਰਾਬਰ ਬਰਾਬਰ ਚੱਲਦਾ, ਪਰ ਮੇਰਾ ਹਮੇਸ਼ਾ ਇਹ ਹੁੰਦਾ ਵੀ ਜਿਹੜੀ ਕਵਰੇਜ ਆ ਉਹ ਚੰਗੇ ਤਰੀਕੇ ਨਾਲ ਸਾਰੀ ਪ੍ਰੋਵਾਈਡ ਕੀਤੀ ਜਾਵੇ। ਸਾਡੀ ਸਾਰੀ ਟੀਮ ਜਿਹੜੀ ਆ ਉਹ ਪ੍ਰੋਫੈਸ਼ਨਲ ਆ ਤੇ ਉਹ ਬੜੇ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਜਿਹੜੀਆਂ ਕਵਰੇਜਸ ਪ੍ਰੋਵਾਈਡ ਕਰਦੀ ਆ। ਕਿਸੇ ਨੇ ਇਸ ਪ੍ਰੋਫੈਸ਼ਨ ਨੂੰ ਜੁਆਇਨ ਵੀ ਕਰਨਾ ਹੋਵੇ, ਸਾਡੇ ਨਾਲ ਆ ਕੇ ਕੰਮ ਕਰਨਾ ਆ ਲਾਈਫ ਇੰਸ਼ੋਰੈਂਸ ਦੇ ਵਿੱਚ ਜਾਂ ਰੀਬੋ ਦੇ ਵਿੱਚ, ਤੇ ਉਹ ਵੀ ਸਾਡੇ ਆਫਿਸ ਤੋਂ ਜਿਹੜਾ ਉਹ ਆਪਰੇਟ ਕਰ ਸਕਦੇ ਆ। ਤੁਹਾਡੇ ਕੋਲ ਲਾਇਸੈਂਸ ਹੈ, ਜਾਂ ਨਹੀਂ ਹੈ, ਜਾਂ ਤੁਸੀਂ ਵੀ ਸਟਰਗਲ ਕਰ ਰਹੇ ਹੋ ਇਸ ਚੀਜ਼ ਦੇ ਉੱਤੇ ਵੀ ਨਹੀਂ ਕੰਮ ਚੱਲ ਰਿਹਾ ਜਾਂ ਸਮਝ ਨਹੀਂ ਲੱਗ ਰਹੀ ਕਿਵੇਂ ਕਰਨਾ, ਤੇ ਅਸੀਂ ਗਾਈਡ ਕਰਕੇ ਵੀ ਇਸ ਆਫਿਸ ਦੇ ਵਿੱਚੋਂ ਤੁਹਾਨੂੰ ਦੱਸ ਸਕਦੇ ਹਾਂ ਜੀ।
ਤੇ ਸਰ, ਆਪਣਾ ਇੱਕ ਵਾਰੀ ਐਡਰੈਸ ਤੇ ਫੋਨ ਨੰਬਰ ਵੀ ਦੱਸ ਦਿਓ।
ਜੀ, ਐਡਰੈਸ ਹੈ ਜੀ ਏਅਰਪੋਰਟ ਰੋਡ ਦੇ ਉੱਤੇ 7420 ਏਅਰਪੋਰਟ ਰੋਡ, ਯੂਨਿਟ 107, ਤੇ ਏਅਰਪੋਰਟ ਐਂਡ ਸਲੋ the corner ਪੈਂਦਾ ਜੀ। ਗ੍ਰੇਟ ਪੰਜਾਬ ਪਲਾਜ਼ੇ ਤੋਂ ਅਸੀਂ ਦੋ ਬਲਾਕ ਨਾਰਥ ਹਾਂ ਤੇ ਮਾਲਟਨ ਗੁਰਦੁਆਰਾ ਸਾਹਿਬ ਤੋਂ, ਤੇ ਜਿਹੜਾ ਫੋਨ ਨੰਬਰ 416 303 ਤੇ 2828 ਜੀ।
Thank you so much sir, ਆਪਣੀ ਨੌਲੇਜ ਸਾਰਿਆਂ ਦੇ ਨਾਲ ਸਾਂਝੀ ਕਰਨ ਦੇ ਲਈ।
ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਸਾਡੇ ਕੋਲ ਆਫਿਸ 'ਚ ਆ ਜਾਂਦੇ ਹੋ, ਮੈਨੂੰ ਸੌਖਾ ਹੋ ਜਾਂਦਾ ਥੋੜਾ, ਤੇ ਚੰਗੀ ਗੱਲ ਆ, ਆਪਾਂ ਹੋਰ ਵੀ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ ਜੀ।
ਤਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਕੁਆਂਟਮ ਫਾਈਨੈਂਸ਼ੀਅਲ ਸਰਵਿਸਿਜ਼ ਤੋਂ ਰਵਿੰਦਰ ਸਿੰਘ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਟੈਰਿਫ ਨੂੰ ਲੈ ਕੇ ਬਹੁਤ ਹੀ ਵਧੀਆ ਜਾਣਕਾਰੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਜ਼ਰੂਰ ਚੰਗਾ ਲੱਗਿਆ ਹੋਵੇਗਾ। ਅੱਜ ਦੀ ਸਾਡੀ ਰਿਪੋਰਟ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।